ਨੋ ਕੁੱਤਾ ਹਾਏ ਹਾਏ ਫਾਂਸੀ ਲਿਪਸੀ ਦੇ ਕਾਤਲਾਂ ਨੂੰ ਫਾਂਸੀ।
ਮਾਨਸਾ ਦੀ ਧੀ ਲਿਪਸੀ ਮਿੱਤਲ ਦਾ ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਪਤੀ ਵੱਲੋਂ ਸੁਪਾਰੀ ਦੇ ਕੇ ਕਤਲ ਕਰਵਾ ਦਿੱਤਾ ਗਿਆ ਸੀ। ਤਾਂ ਹੁਣ ਲਿਪਸੀ ਮਿੱਤਲ ਨੂੰ ਇਨਸਾਫ ਦਿਵਾਉਣ ਦੇ ਲਈ ਮਾਨਸਾ ਸ਼ਹਿਰ ਇਕੱਠਾ ਹੋ ਗਿਆ ਹੈ। ਲੰਘੀ ਸ਼ਾਮ ਮਾਨਸਾ ਦੀਆਂ ਸੜਕਾਂ ਤੇ ਸ਼ਹਿਰ ਵਾਸੀਆਂ ਵੱਲੋਂ ਲਿਪਸੀ ਮਿੱਤਲ ਦੀਆਂ ਫੋਟੋਆਂ ਹੱਥਾਂ ਦੇ ਵਿੱਚ ਲੈ ਕੇ ਮੋਮਬੱਤੀ ਮਾਰਚ ਕੱਢਿਆ ਗਿਆ। ਇਸ ਜਸਟਿਸ ਫਾਰ ਲਿਪਸੀ ਮਿੱਤਲ ਮੋਮਬੱਤੀ ਮਾਰਚ ਦੇ ਵਿੱਚ ਸ਼ਹਿਰ ਵਾਸੀ, ਸਮਾਜ ਸੇਵੀ, ਨੌਜਵਾਨ, ਵਿਦਿਆਰਥੀ, ਔਰਤਾਂ ਤੇ ਬੱਚਿਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਅਤੇ ਮਤਲਬ ਕਿ ਲਿਪਸੀ ਮਿੱਤਲ ਨੂੰ ਇਨਸਾਫ ਦਿਵਾਉਣ ਦੇ ਲਈ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਬੜੀ ਦਰਦਨਾਕ ਮੌਤ ਜਿਹੜੀ ਸਾਡੀ ਮਾਨਸਾ ਦੀ ਧੀ ਦੇ ਨਾਲ ਔਰ ਪਰਿਵਾਰ ਦੇ ਨਾਲ ਜਿਹੜੀ ਬੇਇਨਸਾਫੀ ਹੋਈ ਹੈ। ਅੱਜ ਸ਼ਹਿਰੀਆਂ ਨੇ ਉਸ ਬੇਟੀ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਜੋ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ, ਔਰ ਅੱਜ ਮਾਨਸਾ ਦਾ ਬੱਚਾ ਬੱਚਾ ਦੁਖੀ ਹਿਰਦੇ ਦੇ ਨਾਲ ਜਿਹੜੀ ਹੈ ਉਹਨੂੰ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕਰ ਰਿਹਾ ਹੈ। ਔਰ ਮੈਂ ਸੂਬੇ ਦੀ ਸਰਕਾਰ ਤੋਂ ਪੰਜਾਬ ਦੇ ਅੰਦਰ ਜੋ ਅਮਨ ਕਾਨੂੰਨ ਦੀ ਸਥਿਤੀ ਹੈ ਉਸ ਦੀ ਬਹਾਲੀ ਦੀ ਮੰਗ ਕਰਦਾ, ਕਿਉਂਕਿ ਅਗਰ ਕੋਈ ਆਪਣੇ ਆਪ ਨੂੰ ਰਾਜਨੀਤਿਕ ਆਗੂ ਦੱਸ ਕੇ ਉਹਦਾ ਸਹਾਰਾ ਲੈ ਕੇ ਅਗਰ ਇਸ ਕਿਸਮ ਦੀਆਂ ਘਿਨਾਉਣੀਆਂ ਹਰਕਤਾਂ ਕਰੇਗਾ, ਉਹਦੇ ਨਾਲ ਸੂਬਾ ਸਰਕਾਰ ਜਿਹੜਾ ਉਹ ਵੀ ਬਦਨਾਮ ਹੋਏਗੀ। ਮੈਂ ਮੁੱਖ ਮੰਤਰੀ ਸਾਹਿਬ ਤੋਂ ਇਸ ਮਾਮਲੇ ਦੇ ਵਿੱਚ ਜਿਹੜੀ ਫੌਰੀ ਇਹਦੀ ਦਖਲਅੰਦਾਜ਼ੀ ਦੀ ਮੰਗ ਕਰਦਾ ਹੋਇਆ ਔਰ ਇਹ ਕਹਿਣਾ ਚਾਹੁੰਦਾ ਕਿ ਉਹਨੂੰ ਇਸ ਕਿਸਮ ਦੀ, ਉਸ ਦਰਿੰਦੇ ਨੂੰ ਉਸ ਕਿਸਮ ਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਭਵਿੱਖ ਦੇ ਅੰਦਰ ਸਾਡੀਆਂ ਬੇਟੀਆਂ, ਸਾਡੀਆਂ ਧੀਆਂ ਕਿ ਉਹ ਅਜਿਹੀਆਂ ਜਿਹੜੀਆਂ ਦਰਦਨਾਕ ਹਾਦਸਿਆਂ ਦਾ, ਦਰਦਨਾਕ ਜਿਹੜੀਆਂ ਘਟਨਾਵਾਂ ਦਾ ਸ਼ਿਕਾਰ ਨਾ ਹੋ ਸਕਣ। ਔਰ ਸ਼ਹਿਰੀਆਂ ਵੱਲੋਂ ਜਿਸ ਤਰ੍ਹਾਂ ਦਾ ਅੱਜ ਮਿਲਵਰਤਨ ਕਰਕੇ ਸਾਡੀ ਬੇਟੀ ਨੂੰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਔਰ ਮੈਂ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚੋਂ ਬੱਚੇ ਬੱਚੇ ਤੋਂ ਹਰ ਧਾਰਮਿਕ, ਸਮਾਜਿਕ ਤੇ ਜਿੰਨੀਆਂ ਵੀ ਸਾਡੀਆਂ ਜਮਹੂਰੀ ਇਨਸਾਫ ਪਸੰਦ ਜਥੇਬੰਦੀਆਂ ਤੇ ਸ਼ਹਿਰੀ ਔਰ ਖਾਸ ਕਰਕੇ ਸਾਡੀਆਂ ਭੈਣਾਂ ਨੂੰ ਅੱਜ ਦੇ ਇਸ ਦਿਨ ਤੇ ਕਹਿਣਾ ਚਾਹੁੰਦਾ ਕਿ ਅਜਿਹੇ ਮਾਮਲਿਆਂ ਦੇ ਵਿੱਚ ਸਾਨੂੰ ਏਕਤਾ ਤੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਤਾਂ ਕਿ ਜਿਹੜੇ ਇਹੋ ਜਿਹੇ ਦਰਿੰਦੇ ਆ ਉਹਨਾਂ ਦੇ ਖਿਲਾਫ ਔਰ ਉਹਨਾਂ ਤੋਂ ਇਨਸਾਫ ਜਿਹੜਾ, ਸਰਕਾਰਾਂ ਤੋਂ ਇਨਸਾਫ ਜਿਹੜਾ ਲਿਆ ਜਾਵੇ ਤੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇ।
ਬਹੁਤ ਹੀ ਮੰਦਭਾਗਾ ਉਹ ਸਮਾਂ, ਉਹ ਘੜੀ, ਉਹ ਦਿਨ ਸਾਡੇ ਸ਼ਹਿਰ ਵਾਸਤੇ, ਕਿਉਂਕਿ ਜੇ ਬੇਰਹਿਮੀ ਦੇ ਨਾਲ ਕਿਸ ਤਰ੍ਹਾਂ ਸਾਡੀ ਬੱਚੀ ਨੂੰ ਉੱਥੇ ਜਲੀਲ ਕੀਤਾ ਗਿਆ। ਤੇ ਅੱਜ ਮੈਂ ਕਹਿਣਾ ਸਾਰਾ ਸ਼ਹਿਰ ਸਾਡਾ ਉਸੇ ਦਿਨ ਤੋਂ ਰੋਟੀ ਨਹੀਂ ਪੱਕ ਰਹੀ ਸਾਡੇ ਸ਼ਹਿਰ 'ਚ। ਆਹ ਸਾਡੇ ਹਾਲਾਤ ਨੇ, ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਮੈਂ ਚਾਹੁੰਦਾ ਜਿਹੜੇ ਵੀ ਇਸ ਇਹਦੇ ਵਿੱਚ ਸ਼ਾਮਲ ਨੇ, ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਔਰ ਮੈਂ ਇੱਕ ਹੋਰ ਅਪੀਲ ਕਰਦਾ ਕੋਰਟਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਹ ਵੀ ਥੋੜੀ ਹੈ, ਫਾਂਸੀ ਦੀ ਸਜ਼ਾ ਬਹੁਤ ਥੋੜੀ ਹੈ ਇਹਦੇ ਵਾਸਤੇ, ਜੋ ਜਲੀਲ ਇਹਨੇ ਸਾਡੀ ਲੜਕੀ ਨੂੰ ਕੀਤਾ, ਸਾਡੇ ਸ਼ਹਿਰ ਦੀ ਬੱਚੀ ਨੂੰ ਕੀਤਾ। ਅੱਜ ਮੈਂ ਕਹਿੰਦਾ ਵੀ ਸਾਡੀ ਉਹ ਬੱਚੀ ਦਾ ਕੀ ਹਾਲ ਇਸ ਪਰਿਵਾਰ ਨੇ ਕੀਤਾ ਜਾਂ ਉਹ ਉਹ ਨਰਿੰਦਿਆਂ ਨੇ ਕੀਤਾ, ਤੇ ਇੰਨੀ ਕੁ ਸਜ਼ਾ ਹੋਣੀ ਚਾਹੀਦੀ ਆ ਵੀ ਫਾਂਸੀ ਸਜ਼ਾ ਵੀ ਬਹੁਤ ਘੱਟ ਹੈ। ਔਰ ਸਾਡੇ ਸ਼ਹਿਰ ਵਾਸਤੇ ਬਹੁਤ ਦੁੱਖ ਦੀ ਘੜੀ ਹੈ ਉਹ ਸਾਡੀ ਬੱਚੀ ਜੋ ਇੱਥੋਂ ਇੱਥੋਂ ਫੇਰੇ ਕਰਾ ਕੇ ਇੱਥੇ ਗਈ ਸੀ, ਅੱਜ ਅਸੀਂ ਉਹਦੀ ਅੱਡ ਅੱਡ ਕੀਤੇ ਟੁਕੜੇ ਲੈ ਕੇ ਉੱਥੋਂ ਇੱਥੇ ਮਾਨਸਾ ਲੈ ਕੇ ਆਏ ਆ। ਤੇ ਮੈਂ ਕੋਰਟਾਂ ਨੂੰ ਜ਼ਰੂਰ ਅਪੀਲ ਕਰਦਾ, ਸਰਕਾਰਾਂ ਨੂੰ ਵੀ ਕਾਨੂੰਨ ਸਖਤ ਬਣਾਓ ਤਾਂ ਕਿ ਜਿਹੜੇ ਲੋਕ ਨੇ ਇਹ ਫੇਰ ਇਹੋ ਜਿਹੇ ਕੰਮ ਨਾ ਕਰ ਸਕਣ। ਸੈਂਟਰ ਸਰਕਾਰ ਆ ਭਾਵੇਂ ਭਾਵੇਂ ਕੋਰਟਾਂ ਨੂੰ, ਮੈਂ ਅਪੀਲ ਕਰਦਾ ਕੋਰਟਾਂ ਨੂੰ, ਮਾਨਯੋਗ ਅਦਾਲਤਾਂ ਨੂੰ ਅਪੀਲ ਕਰਦਾ ਵੀ ਵੱਡੀ ਤੋਂ ਵੱਡੀ ਸਜ਼ਾ ਦੇ ਕੇ ਇਹਨੂੰ ਫਾਂਸੀ ਲਾਈ ਜਾਵੇ।